ਜਿਹੜੇ 6 ਔਰ 7 ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋ ਦੋਸ਼ੀ ਫੜ ਲਏ ਗਏ ਸੀ ਜਸ਼ਨਪ੍ਰੀਤ ਔਰ ਇੱਕ ਮਾਈਨਰ ਨੰਦਾ ਸੀਗਾ ਦੋਨੇ ਫੜੇ ਗਏ ਸੀ ਦਰਗਾਹ ਬਾਅਦ ਤੇ ਹੈਗੇ ਨੇ ਕੋਟਲੀ ਸੂਰਦ ਮੱਲੀਆਂ ਦੇ ਦੋਨੇ ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਜੁਵਨਾਈਲ ਹੈਗਾ ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ ਕਿਉਂਕਿ ਉਹਦਾ ਰਿਮਾਂਡ ਨਹੀਂ ਲੈ ਸਕਦੇ ਉਹਨੂੰ ਜੁਡੀਸ਼ਲ ਭੇਜਿਆ ਜਾ ਚੁੱਕਾ ਹੈ। ਔਰ ਜਿਹੜਾ ਜਸ਼ਨਪ੍ਰੀਤ ਹੈ ਇਹਨੇ ਅੱਜ ਐਸਐਚਓ ਕੰਟੋਲਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੌਕ ਨਾਈ ਮੈਮੰਦਾ ਔਰ ਉਹਦਾ ਸ਼ਮਸ਼ੀਰ ਸ਼ੇਰਾ ਹੈਗਾ ਹੁਣ ਮਾਨ ਕਹਿੰਦੇ ਹੈਗੇ ਫੌਰਨ ਚ ਹੀ ਰਹਿੰਦਾ ਹੈਗਾ ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ ਤੇ ਇਹਨਾਂ ਨੇ ਕੰਮ ਕੀਤਾ ਸੀਗਾ ਉਹਨੇ 2 ਮਹੀਨੇ ਪਹਿਲਾਂ ਇਹਨਾਂ ਨੂੰ ਪਿਸਤਲ ਦਿੱਤਾ ਸੀ ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ 'ਚ ਤੇ ਮੈਂ ਤੁਹਾਨੂੰ ਦੱਸ ਸਕਦਾ ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ ਉਹ ਸਾਡੇ ਜਿਹੜੇ ਇਨਸਪੈਕਟਰ ਕੰਟਰੋਲਮੈਂਟ ਮੋਹਿਤ ਕੁਮਾਰ ਆਪਣੀ ਪੁਲਿਸ ਪਾਰਟੀ ਨਾਲ ਨੂੰ ਅੱਜ ਕਰੀਬ 2 ਵਜੇ ਦੇ ਇੱਥੇ ਲੈ ਕੇ ਆਏ ਨੇ ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਕਿ ਉਹ ਜਗਾ ਇੱਧਰ ਹੀ ਹੈਗੀ ਆ ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ ਜਦੋਂ ਇਥੇ ਇਸ ਜਗ੍ਹਾ ਤੇ ਪਹੁੰਚੇ ਜਿੱਥੇ ਆਪਾਂ ਖੜੇ ਆ ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ ਮੈਨੂੰ ਥੋੜਾ ਜਿਹਾ ਥੱਲੇ ਉਤਾਰੋ ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਫਿਰ ਜੋ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਬਾਥਰੂਮ ਵਗਰਾ ਜਾ ਰਿਹਾ ਸੀ ਆਪਣੇ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ ਐਕਚੁਅਲੀ ਉਹਨੇ ਉਹ ਜਗਾਹ ਹੀ ਚੂਜ਼ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ ਥੱਲੇ ਪੱਥਰ ਦੀ ਸਿਲੀ ਹੈ ਉਹਦੇ ਥੱਲੇ ਉਹਨੇ ਚੋਕੇ ਰੱਖਿਆ ਹੋਇਆ ਸੀਗਾ ਉਹ 9mm ਗਲੌਕ ਸੀਗਾ ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਠਾਨਦਾਰ ਨੂੰ ਧੱਕਾ ਮਾਰਤਾ ਉਹ ਡਿੱਗ ਪਿਆ ਤੇ ਮੁਰਕਿਓ ਪਿਸਟਲ ਚੱਕ ਕੇ ਉਹਨੇ ਜਖਮ ਉਹਨੇ ਫਾਇਰ ਕੀਤਾ ਉਹ ਲੱਖ ਲਈ ਐਸੀ ਵੱਡੇ ਉਹ ਬਚਾਅ ਹੋ ਗਿਆ ਉਹ ਨਾਲ ਇੱਕ ਕੁੜੀ ਹੈ ਉੱਥੇ ਤੁਸੀਂ ਕੰਨ ਤੇ ਦੇਖਿਆ ਵੀ ਹੁਣ ਉੱਥੇ ਗੋਲੀ ਵੀ ਵੱਜੀ ਹੈ ਤੇ ਸਾਡੇ ਐਸਐਚਓ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਚ ਹਵਾਈ ਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ। ਦਵਾਰਾ ਉਹਨੇ ਫੇਰ ਫਾਇਰ ਕਰਤਾ। ਉਹ ਵੀ ਲੱਕੜੀ ਬਚਾਹ ਹੋ ਗਿਆ ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਬੈਂਪਾਸ ਤੇ ਉਹਨੂੰ ਜਦੋਂ ਭੱਜਣ ਲੱਗਾ ਸੀ ਉਹਨੂੰ ਉਹਨ ਗੋਲੀ ਮਾਰੀ ਆ ਥੱਲੇ ਉਹਦੇ ਲੱਤ 'ਚ ਵੱਜੀ ਆ ਜਿਹਨੂੰ ਇਮੀਡੀਏਟਲੀ ਹੌਸਪੀਟਲ ਲਿਜਾਇਆ ਜਾ ਚੁੱਕਾ ਹੈ ਜਿੱਥੇ ਉਹ ਅੰਡਰ ਟ੍ਰੀਟਮੈਂਟ ਹੈ। ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ ਉਹਦੇ ਰਿਗਾਰਡਿੰਗ ਲਗ ਮਕਦਮਾ ਦਰਜ ਕਰ ਲਿਆ ਔਰ ਜਿਹੜਾ ਪਿਸਟਲ ਹੈ ਗਲੌਕ ਦਾ ਉਹ ਰਿਕਵਰ ਹੋ ਗਿਆ ਸਾਨੂੰ ਉਹ ਜਿਹੜਾ ਇਹਨੂੰ ਮਿਲਿਆ ਸੀਗਾ ਬਾਕੀ ਫਰਦਰ ਅਸੀਂ ਇਹਦੀ ਹੁਣ ਤਫਤੀਸ਼ ਚੱਲ ਰਹੀ ਹੈ ਬਾਕੀ ਸਾਡੀ ਇਹ ਕਮਿਸ਼ਨਰ ਦੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾ ਜੋ ਕੰਮ ਕੀਤਾ ਸੀਗਾ ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ ਤੇ ਇਹ ਸਾਰਾ ਜਿਹੜਾ ਸਾਡੇ ਇਨਸਪੈਕਟਰ 모ਹਿਤ ਕੁਮਾਰ ਇਹਨਾਂ ਨੇ ਅੱਜ ਚਲਾਗਾ ਜੋ ਕੰਮ ਕੀਤਾ ਪੁਲਿਸ ਦੀ ਆਪਣੇ ਮਲਾਜਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ ਸਰ ਟੋਟਲ ਕਿੰਨੇ ਬੰਦੇ ਲਿਆਂਦੇ ਗਏ ਸੀ ਅੱਜ ਤਾਂ ਇੱਥੇ ਦਾ ਟੋਟਲ ਇੱਕ ਹੀ ਲਿਆਂਦਾ ਸੀ ਜਸ਼ਮ ਸਿੰਘ ਇੱਕੋ ਹੀ ਦੋਸ਼ੀ ਸੀ ਸਰ ਕਿੰਨੇ ਫਾਇਰ ਹੈ ਸੀ ਇਹਨਾਂ ਨੇ ਕਿਵੇਂ ਜਿਹੜੀ ਜਗ੍ਹਾ ਡੈਟਿਫਾਈ ਕਰਾਈ ਗਈ ਕਿਉਂਕਿ ਦੇਖੋ ਇਹ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਸ ਜਗ੍ਹਾ ਜਿਹੜੇ ਨਾਰੇ ਲਿਖੇ ਸੀ ਉਹਦੀ ਦੇਖੋ ਮੰਚਾ ਤੁਹਾਨੂੰ ਪਤਾ ਹੀ ਹੈ ਐਂਟੀ ਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ ਪਤਾ ਹੀ ਹੁੰਦਾ ਆਪਾਂ ਨੂੰ ਵੀ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਲੋਕਾਂ ਚ ਉਹਦਾ ਦੇਸ਼ਤ ਪਾਉਣ ਵਾਸਤੇ ਕਰਦੇ ਨੇ ਬਾਕੀ ਇਹ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ ਇੱਕ ਕੋਈ ਹੋਜੇ ਕੇਸ ਟ੍ਰੇਸ ਕਰਨ ਚ ਬਹੁਤ ਮਿਹਨਤ ਲੱਗਦੀ ਹੈ ਜਦੋਂ ਫੜੇ ਜਾਂਦੇ ਸਾਨੂੰ इजीली ਲੱਗਦਾ ਹੈ ਬੜਾ ਸੌਖਾ ਕੰਮ ਹੈ ਪਰ ਇਟ ਨਾਟ ਈਜ਼ੀ ਜੌਬ ਔਰ ਇਹ ਸਾਰੇ ਸਾਡੇ ਡੀਸੀਪੀ ਟੂ ਹਰਪਾਲ ਸਿੰਘ ਏਸੀਪੀ ਸ਼ਿਵਦਰਸ਼ਨ ਸਿੰਘ ਆ ਇਹ ਸੀ ਵੀ ਕਰਾਇਆ ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ ਸਰ ਕੀ ਹੋਰ ਦਾ ਨਾਂ ਲਿਤਾ ਉਹਨੇ ਹੋਰ ਕਿਹਦੇ ਬੰਦੇ ਉਹ ਚੱਲ ਰਹੀ ਸ਼ਮਸ਼ੇਰ ਸ਼ੇਰਾਂ ਦਾ ਤਾਂ ਨਾਂ ਸਾਡੇ ਕੋਲ ਆਲਰੇਡੀ ਆਏ ਹੋਇਆ ਬਾਕੀ ਉਹ ਅਸੀਂ ਕਰ ਰਹੇ ਹਾਂ ਤੇ ਤੇ ਕਿੰਨਾ ਤਗੜਾ ਦਸ਼ਤ ਕਰਦਾ ਕਿਉਂਕਿ ਜਿਸ ਨੇ ਨਾਰੇ ਲਿਖੇ ਐਂਟੀ ਦੇ ਦੇਖੋ ਜਿਹੜੇ ਇਹ ਬੰਦੇ ਦਾ ਨਾਰਮਲ ਹੀ ਹੈਗੇ ਆ ਜਿਹੜਾ ਛੋਟਾ ਮੁੰਡਾ ਮਾਈਨਰ ਹੋ ਤਾਂ ਪੜਦਾ ਹੀ ਹੈਗਾ 10+2 ਚ ਇਹ ਵੀ 10+2 ਪਾਸ ਹੈਗਾ ਕੋਈ ਇੱਕ ਇੱਥੇ ਪਰਚਾ ਹੈਗਾ ਛੋਟਾ ਕੋਈ ਜਿਆਦਾ ਵੱਡਾ ਨਹੀਂ ਇਹ ਕਰਦਾ ਕੀ ਬੇਸਿਕਲੀ ਇਹ ਕੁਛ ਨਹੀਂ ਵੈਸੇ ਆਪਣਾ ਦੇ ਦਾو ਖੇਤੀਬਾੜੀ ਕਰਦੇ ਸੀਗੇ ਉਦਾਂ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਕੰਮਾਂ 'ਚ ਕਿਵੇਂ ਪੈ ਗਿਆ ਸ਼ੇਰੇ ਇਹ ਬਾਜੀ ਇਹਨਾਂ ਦੇ ਉਹ ਬੜਾ ਸ਼ੇਰੇ ਨੇ ਮੋਟ ਇਹਨਾਂ ਦੇ ਐਕਟਿਵ ਪਿੰਡਾਂ ਦੇ ਲਾਗੇ ਤੇ ਹੈਗੇ ਉਹਨੇ ਇਹਨੂੰ ਮੋਟੀਵੇਟ ਕੀਤਾ ਲਾਲਚ ਦਿੱਤਾ ਪੈਸੇ ਦਾ ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ ਜਿਵੇਂ ਤੁਹਾਨੂੰ ਕੱਲ ਵੀ ਐਸਪੀ ਸਾਹਿਬ ਨੇ ਸੁਪੇਨ ਕੀਤਾ ਵੀ ਇਹ ਗਲੋਕ ਜਿਹੜੀ ਆ ਉਹ ਪਾਰ ਉਹ ਸਾਰੇ ਕਾਫੀ ਵਧੀਆ ਕੁਆਲਿਟੀ ਦੀ ਆ ਸਾਰੀ ਬਾਕੀ ਚੈੱਕ ਕਰ ਸਰ ਟੋਟਲ ਕਿੰਨੇ ਫਾਇਰ ਹੋਏ ਆ ਜੀ ਟੋਟਲ 2 ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ ਆ ਦੋ ਹੀ ਸਾਡੇ ਐਸ ਐਚਓ ਸਾਹਿਬ ਨੇ ਕੀਤੇ ਸੈਲਫ ਡ੍ਰੈਸ ਠੀਕ ਹੈ ਠੀਕ ਹੈ ਥੈਂਕ ਯੂ